ਫਗਵਾੜਾ ਸ਼ਹਿਰ ਵਿੱਚ ਦਿਵਾਲੀ ਦੀ ਰਾਤ ਸ਼ਹਿਰ ਦੇ ਬਾਂਸਾ ਵਾਲੇ ਬਾਜ਼ਾਰ ਵਿੱਚ ਇੱਕ ਕਰੋਕਰੀ ਦੀ ਦੁਕਾਨ ਤੇ ਭਿਆਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਦੁਕਾਨ ਵਿੱਚ ਅੱਗ ਇੰਨੀ ਫੈਲ ਗਈ ਕਿ ਦੁਕਾਨ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਮਾਨਵ ਭਾਟੀਆ ਨੇ ਦੱਸਿਆ ਕਿ ਉਹਨਾਂ ਦੀ ਬਾਂਸਾ ਵਾਲੇ ਬਾਜ਼ਾਰ ਵਿੱਚ ਭਾਟੀਆ ਕਰੋਕਰੀ ਨਾਮ ਤੋਂ ਦੁਕਾਨ ਹੈ। ਉਹਨਾਂ ਦੱਸਿਆ ਕਿ ਉਹਨਾਂ ਨੂੰ ਰਾਤ ਕਰੀਬ 10:30 ਵਜੇ ਪਤਾ ਲੱਗਿਆ ਕਿ ਉਹਨਾਂ ਦੀ ਦੁਕਾਨ ਦੇ ਉੱਪਰਲੀ ਮੰਜ਼ਿਲ ਤੇ ਅੱਗ ਲੱਗੀ ਹੋਈ ਹੈ ਤੇ ਜਦੋਂ ਉਹ ਤੁਰੰਤ ਮੌਕੇ ਤੇ ਉੱਥੇ ਪਹੁੰਚੇ ਤਾਂ ਉਹਨਾਂ ਵੱਲੋਂ ਨਾਲ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਫੋਨ ਕੀਤਾ ਤੇ ਪਰ ਫਾਇਰ ਬ੍ਰਿਗੇਡ ਦੇ ਪਹੁੰਚਣ ਤੱਕ ਅੱਗ ਕਾਫੀ ਫੈਲ ਗਈ ਸੀ। ਉਹਨਾਂ ਦੇ ਦੱਸਣ ਮੁਤਾਬਕ ਅੱਗ ਲੱਗਣ ਨਾਲ ਉਹਨਾਂ ਦਾ ਕਰੀਬ 20 ਤੋਂ 25 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਧਰ ਹੀ ਸਾਰੇ ਮਾਮਲੇ ਸੰਬੰਧੀ ਜਦੋਂ ਫਾਇਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਬਾਜ਼ਾਰ ਵਿੱਚ ਲੋਕ ਸੜਕਾਂ ਤੇ ਆਪਣੀਆਂ ਗੱਡੀਆਂ ਪਾਰਕ ਕਰ ਦਿੰਦੇ ਹਨ ਅਤੇ ਰੋਡ ਤੰਗ ਹੋਣ ਕਾਰਨ ਉਹਨਾਂ ਨੂੰ ਉੱਥੇ ਪਹੁੰਚਣ ਤੱਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਗੱਡੀ ਖਾਲੀ ਕਰਕੇ ਦੁਬਾਰਾ ਭਰਨ ਲਈ ਜਾਂਦੀ ਸੀ ਤਾਂ ਉਹਨਾਂ ਨੂੰ ਰੋਡ ਤੇ ਗੱਡੀਆਂ ਖੜ੍ਹੀਆਂ ਹੋਣ ਕਾਰਨ ਪਰੇਸ਼ਾਨੀਆਂ ਦਾ ਕਾਫੀ ਸਾਹਮਣਾ ਕਰਨਾ ਪਿਆ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਰੀਬ 15 ਤੋਂ 20 ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਹੋਰ ਇਸ ਮੌਕੇ ਵਧੇਰੇ ਜਾਣਕਾਰੀ ਦਿੰਦੇ ਦੁਕਾਨ ਮਾਲਕ ਤੇ ਫਾਇਰ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਇਸ ਵੀਡੀਓ 'ਚ। watan ki ਰਾਹੇਂ ਤੋਂ ਧਰੁਵ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮਾਨਵ ਭਾਟੀਆ ਜੀ।
ਹਾਂ ਭਾਟੀਆ ਜੀ, ਇੱਕ ਜਾਣਕਾਰੀ ਦਿਓ ਜਿਹੜੀ ਅੱਗ ਲੱਗੀ ਹੈ ਦੁਕਾਨ ਤੇ।
ਜੀ, ਤਕਰੀਬਨ 10:30 ਵਜੇ ਫੋਨ ਆਇਆ ਸੀਗਾ ਚੌਕੀਦਾਰ ਦਾ ਕਿ ਉੱਪਰਲੀ ਮੰਜ਼ਿਲ ਤੇ ਅੱਗ ਲੱਗੀ ਹੋਈ ਹੈ, ਜੋ ਕਿ ਜਦੋਂ ਮੈਂ ਆਇਆ ਤਾਂ ਨਜ਼ਰ ਆ ਰਹੀ ਸੀ। ਮੈਂ ਉੱਪਰ ਜਾ ਕੇ ਦੇਖਿਆ ਤੇ ਉੱਪਰਲੀ ਮੰਜ਼ਿਲ ਤੇ ਅੱਗ ਲੱਗੀ ਸੀਗੀ। ਇੰਸਟੈਂਟ ਹੀ ਫਿਰ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਅੱਧੇ ਕੁ ਘੰਟੇ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀਗੀ, ਬਟ ਉਦੋਂ ਤੱਕ ਅੱਗ ਜ਼ਿਆਦਾ ਫੈਲ ਚੁੱਕੀ ਸੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
20-25 ਲੱਖ ਦੇ ਕਰੀਬ ਦਾ ਨੁਕਸਾਨ ਹੋ ਗਿਆ।
ਤੇ ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਕੁ ਲੱਗੀਆਂ?
ਆਈਡੀਆ ਕਹਿੰਦੇ ਹੀ ਆ ਜੀ, ਮੈਨੂੰ ਆਈਡੀਆ ਨਹੀਂ ਹੈਗਾ, ਤਕਰੀਬਨ 20-25 ਲੱਗੀਆਂ ਹੈ।
ਤੇ ਕਿਸ ਨਾਂ ਦੇ ਉੱਪਰ ਦੁਕਾਨ ਹੈ ਇਹ?
ਭਾਟੀਆ ਕਰੋਕਰੀ, ਬਾਂਸਾਲਾ ਬਾਜ਼ਾਰ।
ਜੀ ਸਰ, ਇੱਕ ਬੰਸਾ ਬਾਜ਼ਾਰ ਦੇ ਵਿੱਚ ਅੱਗ ਲੱਗੀ ਆ, ਉਹਦੀ ਜਾਣਕਾਰੀ ਦਿਓ।
ਅੱਜ 10:50 ਮਿੰਟ ਤੇ ਜਦੋਂ ਦਿਵਾਲੀ ਦਾ ਤਿਉਹਾਰ ਲੋਕ ਫਗਵਾੜਾ ਸ਼ਹਿਰ 'ਚ ਮਨਾ ਰਹੇ ਸੀ, ਤਾਂ ਬਾਂਸਾਂ ਵਾਲੇ ਬਾਜ਼ਾਰ ਦੇ ਵਿੱਚ 10:50 ਮਿੰਟ ਤੇ ਸਾਡੇ ਕੋਲ ਸੂਚਨਾ ਆਈ ਕਿ ਇੱਥੇ ਭਾਟੀਆ ਕਰੋਕਰੀ ਹਾਊਸ ਹੈ, ਉਹਦੇ ਵਿੱਚ ਅੱਗ ਲੱਗ ਗਈ ਹੈ। ਔਰ ਤੁਰੰਤ ਸਾਡੀਆਂ ਗੱਡੀਆਂ ਜਿਹੜੀਆਂ ਫਗਵਾੜਾ ਫਾਇਰ ਬ੍ਰਿਗੇਡ ਤੋਂ ਤੁਰੰਤ ਦੋ ਗੱਡੀਆਂ ਮੌਕੇ ਦੇ ਉੱਤੇ ਪਹੁੰਚੀਆਂ। ਤੇ ਜਦੋਂ ਸਾਡੇ ਮੁਲਾਜ਼ਮ ਇੱਥੇ ਗੱਡੀਆਂ ਲੈ ਕੇ ਪਹੁੰਚੇ ਆ, ਕਿਉਂਕਿ ਬੜਾ ਤੰਗ ਏਰੀਆ ਹੈ ਫਗਵਾੜਾ ਸ਼ਹਿਰ ਦਾ ਇਹ, ਔਰ ਟ੍ਰੈਫਿਕ ਵੀ ਸੀ, ਕੁਝ ਲੋਕਾਂ ਨੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਸੀਗੀਆਂ, ਤੇ ਸਾਡੇ ਬਹਾਦਰ ਫਾਇਰ ਫਾਈਟਰਾਂ ਨੇ ਬਹੁਤ ਜੱਦੋ ਜਹਿਦ ਨਾਲ 15 ਤੋਂ 20 ਗੱਡੀਆਂ ਲਗਾ ਕੇ ਗਰਾਊਂਡ ਪਲੱਸ 3 ਸਟੋਰੀ ਹੈ, ਜਿਹਦੇ ਵਿੱਚ ਇਹਨਾਂ ਨੇ ਪੂਰਾ ਆਪਣਾ ਪਲਾਸਟਿਕ ਦਾ, ਸਟੀਲ, ਤਾਂਬਾ ਜਾਂ ਜੋ ਵੀ ਕਰੋਕਰੀ ਦਾ ਸਮਾਨ ਆ, ਉਹ ਆਪਣਾ ਇਹਨਾਂ ਨੇ ਦੁਕਾਨ 'ਚ ਰੱਖਿਆ ਹੋਇਆ ਸੀਗਾ। ਤੇ ਬਹੁਤ ਸਾਨੂੰ ਔਕੜ ਆਈ ਆ ਗੱਡੀਆਂ ਨੂੰ ਪਾਰਕ ਕਰਨ ਦੇ ਵਿੱਚ, ਗੱਡੀਆਂ ਖਾਲੀਆਂ ਨੂੰ ਆਪਣੇ ਦੁਆਰਾ ਸਟੇਸ਼ਨ ਤੇ ਲੈ ਕੇ ਜਾਣ ਦੇ ਵਿੱਚ। ਔਰ ਅਸੀਂ 10 ਤੋਂ 15-20 ਗੱਡੀਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਨੂੰ ਕਵਰ ਕਰ ਲਿਆ। ਸਾਡੇ ਅਜੇ ਵੀ ਮੁਲਾਜ਼ਮ ਅੰਦਰ ਲੱਗੇ ਹੋਏ ਨੇ ਔਰ ਜਦੋਂ ਤੱਕ ਇਹ ਪੂਰਾ ਕੰਪਲੀਟ ਨਹੀਂ ਹੋ ਜਾਂਦਾ, ਅਸੀਂ ਇਸ ਨੂੰ ਅਜੇ ਵੀ ਘਟਨਾ ਵਾਲੇ ਸਥਾਨ ਦੇ ਉੱਤੇ ਖੜੇ ਕੰਮ ਕਰ ਰਹੇ ਹਾਂ।
ਸਰ, ਜਿੱਦਾਂ ਤਿਉਹਾਰਾਂ ਦੇ ਮੱਦੇਨਜ਼ਰ ਦੇਖਦੇ ਹੋਏ ਤੁਸੀਂ ਮਤਲਬ ਕਿ ਬਾਰ-ਬਾਰ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਇੰਨੀ ਅਪੀਲ ਕਰਦੇ ਆ ਕਿ ਮਤਲਬ ਕਿ ਵੀਡੀਓ ਰਾਹੀਂ, ਮਤਲਬ ਕਿ ਚੈਨਲਾਂ ਰਾਹੀਂ ਬੰਦਿਆਂ ਨੂੰ ਜਾਣਕਾਰੀ ਦਿੰਦੇ ਆ, ਉਹਦੇ ਜਾਣਕਾਰੀ ਦੇ ਦੇਣ ਦੇ ਬਾਵਜੂਦ ਵੀ ਮਤਲਬ ਕਿ ਇਹ ਮਤਲਬ ਕਿ ਹਾਦਸੇ ਹੁੰਦੇ ਆ, ਕਿਉਂ ਇਹ ਮਤਲਬ ਕਿ?
ਇਹਦੇ ਵਿੱਚ ਦੇਖੋ, ਕੋਈ ਨਾ ਕੋਈ ਸ਼ਾਰਟ ਸਰਕਟ ਹੋ ਸਕਦਾ ਜਾਂ ਕੁਝ ਚਾਈਨਾ ਮੇਡ ਲੜੀਆਂ ਜਿਵੇਂ ਆਪਾਂ ਆਪਣੇ ਦੁਕਾਨਾਂ 'ਚ ਲਗਾ ਦਿੰਨੇ ਆ, ਕਈ ਵਾਰੀ ਉਹ ਓਵਰਹੀਟ ਹੋ ਜਾਂਦੀਆਂ ਨੇ, ਕੋਈ ਨਾ ਕੋਈ ਗੱਤਾ ਜਾਂ ਕੋਈ ਕੱਪੜੇ ਨੂੰ ਅੱਗ ਲੱਗ ਗਈ ਜਾਂ ਕਿਤੇ ਕੋਈ ਸ਼ਾਰਟ ਸਰਕਟ ਹੋ ਗਿਆ, ਜਾਂ ਜਿਵੇਂ ਆਪਾਂ ਚਾਈਨੀਜ਼ ਜਿਹੜੀਆਂ ਉਹ ਕੱਪੜੇ ਦੀਆਂ ਗੋਲ-ਗੋਲ ਚਰਖੀਆਂ ਅਸਮਾਨ ਦੇ ਵਿੱਚ ਉਡਾ ਦਿੰਦੇ ਆ, ਕਿਤੇ ਨਾ ਕਿਤੇ ਉਹ ਜਦੋਂ ਵੀ ਆਪਾਂ ਉਸ ਨੂੰ ਅਸਮਾਨ 'ਚ ਉਡਾ ਦਿੰਦੇ ਆ, ਉਹਦੇ ਅੰਦਰ ਅੱਗ ਲੱਗੀ ਹੁੰਦੀ ਹੈ। ਉਹ ਕਿਤੇ ਨਾ ਕਿਤੇ ਕਬਾੜੀਏ ਦੀ ਦੁਕਾਨ ਦੇ ਵਿੱਚ, ਕਿਸੇ ਦੁਕਾਨਦਾਰ ਦੇ ਛੱਤ ਦੇ ਉੱਤੇ ਜਾਂ ਕਿਤੇ ਵੀ ਆ ਕੇ ਜਦੋਂ ਉਹ ਗਿਰਦੀ ਹੈ, ਤਾਂ ਉਸ ਦੇ ਸਪਾਰਕ ਦੇ ਨਾਲ ਵੀ ਅਗਰ ਆਪਣੇ ਦੁਕਾਨਾਂ ਦੇ ਮਕਾਨਾਂ ਦੇ ਉੱਪਰ ਕੋਈ ਸੁੱਕਾ ਬਾਲਣ ਪਿਆ ਹੈ, ਤਾਂ ਉਹ ਵੀ ਇੱਕ ਅੱਗ ਦਾ ਬਹੁਤ ਵੱਡਾ ਕਾਰਨ ਹੋ ਸਕਦਾ ਹੈ।
ਸਰ, ਜਿੱਦਾਂ ਮਤਲਬ ਕਿ ਇਹਨਾਂ ਦੀ ਦੁਕਾਨ ਦਾ ਨੁਕਸਾਨ ਕਿੰਨਾ ਕੁ ਲਗਭਗ ਹੋ ਗਿਆ, ਕੁਝ ਪਤਾ ਚੱਲਿਆ?
ਨਹੀਂ, ਨੁਕਸਾਨ ਦਾ ਅਜੇ ਕੁਝ ਨਹੀਂ ਪਤਾ ਜੀ। ਹੇਠਲਾ ਜਿਹੜਾ ਫਲੋਰ ਆ, ਉਹਦੇ ਵਿੱਚ ਥੋੜਾ ਜਿਹਾ ਸੇਫਟੀ ਹੈ। ਫਸਟ ਫਲੋਰ ਤੇ ਸੈਕੰਡ ਫਲੋਰ ਤੇ ਸੈਕੰਡ ਤੋਂ ਬਾਅਦ ਜਿਹੜਾ ਥਰਡ ਫਲੋਰ ਹੈ, ਉੱਪਰ ਜਨਰੇਟਰ ਵਗੈਰਾ ਉਹਨਾਂ ਨੇ ਰੱਖਿਆ ਹੋਇਆ ਸੀਗਾ ਔਰ ਉੱਪਰ ਕਾਫੀ ਨੁਕਸਾਨ ਹੋ ਗਿਆ। ਤੇ ਉਹਦੇ ਵਿੱਚ ਅਸੀਂ ਹੁਣ ਸਾਨੂੰ ਬਹੁਤ ਪ੍ਰੋਬਲਮ ਆਈ ਆ। ਸਾਡੇ ਮੁਲਾਜ਼ਮ ਬਹੁਤ ਅਣਥੱਕ ਮਿਹਨਤ ਕਰਕੇ ਇਹਨਾਂ ਨੇ ਜਿਹੜਾ ਹੈਗਾ ਅੱਗ ਨੂੰ 80 ਤੋਂ 90% ਕਾਬੂ ਕਰ ਲਿਆ। ਫੋਮ ਵਗੈਰਾ ਅਸੀਂ ਮਾਰ ਕੇ ਜਿਹੜਾ ਹੈਗਾ, ਕਿਉਂਕਿ ਪਲਾਸਟਿਕ ਦਾ ਸਮਾਨ ਅੰਦਰ ਟਿਫਨ ਵਗੈਰਾ, ਕਰੋਕਰੀ, ਡਿਨਰ ਸੈੱਟ ਬਹੁਤ ਕੁਝ ਸੀਗਾ। ਸੋ ਕਾਫੀ ਹੱਦ ਤੱਕ ਅਸੀਂ ਇਹਨੂੰ ਕਵਰ ਕਰ ਚੁੱਕੇ ਹਾਂ ਤੇ ਇਹੀ ਮੇਨ ਅੱਗ ਲੱਗੀ ਆ ਫਗਵਾੜਾ ਸ਼ਹਿਰ ਦੀ। ਸੋ ਮੇਰੇ ਬਹਾਦਰ ਫਾਇਰ ਫਾਈਟਰ ਅਜੇ ਵੀ ਕੰਮ ਤੇ ਲੱਗੇ ਹੋਏ ਆ ਔਰ ਇਹਨੂੰ ਕੰਪਲੀਟ ਕਰਕੇ ਜਾਵਾਂਗੇ ਅਸੀਂ।